ਬਾਹਮਣੀ ਸਰਕਾਰ ਨੇ ਪੰਜਾਬ ਤੇ ਪਾਣੀ ਬੰਬ ਮਾਰਿਆ ਤੇ ਪੰਜਾਬ ਦੇ ਲੋਕ ਕੁਸਕਦੇ ਨਹੀਂ। ਹੈਰਾਨੀ ਦੀ ਗੱਲ ਹੈ, ਵੱਡੀ ਗਿਣਤੀ ਨਹੀਂ ਕੁਸਕਦੀ। ਕੁਝ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਜਿਨ੍ਹਾਂ ਦੇ ਧੜ ਦੇ ਉੱਤੇ ਸਿਰ ਵਾਕਈ ਹੈਗਾ, ਸਿਰ ਜਿਨ੍ਹਾਂ ਦੇ ਧੜ ਦੇ ਉੱਤੇ, ਉਹਨਾਂ ਨੂੰ ਤਾਂ ਪਤਾ ਹੈ ਇਸ ਗੱਲ ਦਾ। ਜਿਹੜਾ ਸਿੱਖ ਡਾਇਸਪੋਰਾ ਜਾਂ ਖਾਲਿਸਤਾਨੀ ਮੀਡੀਆ, ਉਹ ਇਹ ਗੱਲ ਕਹਿ ਰਿਹਾ ਕਿ ਇਹ ਪਾਣੀ ਸਰਕਾਰ ਨੇ ਜਾਣ ਕੇ ਛੱਡਿਆ। ਕਈ ਵਾਰੇ ਐਦਾਂ ਦੇ ਵੀਰ ਨੇ ਜਿਹੜੇ ਇਹ ਸੋਚਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਪਾਣੀ ਜਾਣ ਕੇ ਕਿਵੇਂ ਛੱਡਿਆ ਜਾ ਸਕਦਾ, ਮੀਂਹ ਬਹੁਤ ਪੈ ਰਿਹਾ ਉੱਥੇ। ਤੇ ਉਹਨਾਂ ਵੀਰਾਂ ਨੂੰ ਇਹ ਨਹੀਂ ਪਤਾ ਹੈਗਾ ਕਿ cloud seeding ਦੇ ਜ਼ਰੀਏ ਵੀ ਮੀਂਹ ਪਵਾਇਆ ਜਾ ਸਕਦਾ। ਇਹ cloud seeding ਹੁੰਦੀ ਕੀ ਹੈ? cloud seeding ਦੇ ਜ਼ਰੀਏ ਮੀਂਹ ਤੇ ਬਰਫ਼ ਪਵਾਈ ਜਾਂਦੀ ਹੈ, ਸਨੋਫਾਲ ਵੀ ਕਰਵਾਈ ਜਾਂਦੀ ਹੈ। ਇਹ ਸਾਰੀਆਂ ਸਰਕਾਰਾਂ ਹੀ ਲੁਕੇ ਛੁਪੇ ਤਰੀਕੇ ਨਾਲ, ਸਾਰੇ ਮੁਲਕ, ਵੱਖ-ਵੱਖ ਕੰਟਰੀ ਉਹ ਕਰਦੇ ਨੇ ਇਹ। ਪਰ ਬਾਹਮਣ ਤਾਂ cloud seeding ਨੂੰ ਸ਼ਰੇਆਮ ਸਿੱਖਾਂ ਤੇ ਅਤੇ ਮੁਸਲਮਾਨਾਂ ਦੇ ਉੱਤੇ ਵਰਤ ਰਿਹਾ। ਸਾਇੰਸ cloud seeding, science ਨੂੰ ਹਥਿਆਰ ਬਣਾ ਕੇ, ਮੀਂਹ ਪਵਾ ਕੇ ਡੈਮਾਂ 'ਚ ਪਾਣੀ ਇਕੱਠਾ ਕੀਤਾ ਜਾਂਦਾ ਤੇ ਫਿਰ ਸਿੱਖਾਂ ਤੇ ਮੁਸਲਮਾਨਾਂ ਤੇ ਉਹ ਡੈਮ ਖੋਲ੍ਹ ਦਿੱਤੇ ਜਾਂਦੇ ਨੇ। cloud seeding ਮੌਸਮ ਬਦਲਣ ਜਾਂ ਮੌਸਮ ਨੂੰ ਸੋਧਣ ਦਾ ਇੱਕ ਤਰੀਕਾ, ਇੱਕ ਤਕਨੀਕ ਹੈ, ਜਿਹਦੇ 'ਚ ਬੱਦਲਾਂ 'ਚ ਬਹੁਤ ਹੀ ਛੋਟੇ-ਛੋਟੇ ਕਣ ਛੱਡੇ ਜਾਂਦੇ ਨੇ ਤਾਂ ਕਿ ਉਹਨਾਂ ਦੀ ਮੀਂਹ ਜਾਂ ਬਰਫ਼ ਪੈਦਾ ਕਰਨ ਦੀ ਸਮਰੱਥਾ ਵਧਾਈ ਜਾ ਸਕੇ। ਇਹ ਕਣ ਪਾਣੀ ਦੇ ਅਣੂਆਂ ਨੂੰ ਜੁੜਨ ਅਤੇ ਉਹਨਾਂ ਦੇ ਬਰਫ਼ ਦੇ ਕ੍ਰਿਸਟਲ ਬਣਾਉਣ ਲਈ ਇੱਕ ਮੌਕਾ ਤੇ ਆਧਾਰ ਬਣਾਉਂਦੇ ਨੇ, ਪ੍ਰਦਾਨ ਕਰਦੇ ਨੇ ਉਸ ਨੂੰ, ਤਾਂ ਕਿ ਅਖੀਰ 'ਚ ਇਹ ਇੰਨੇ ਭਾਰੀ ਹੋ ਜਾਂਦੇ ਨੇ ਕਿ ਬਰਫ਼ ਜਾਂ ਮੀਂਹ ਦੇ ਰੂਪ ਦੇ ਵਿੱਚ ਥੱਲੇ ਡਿੱਗਦੇ ਨੇ। ਫਿਰ cloud seeding ਵਾਲੇ ਕਣਾਂ ਨੂੰ ਉਹਨਾਂ ਬੱਦਲਾਂ ਵਿੱਚ ਛੱਡਿਆ ਜਾਂਦਾ ਜਿਨ੍ਹਾਂ 'ਚ ਤਰਲ ਰੂਪ ਦੇ ਵਿੱਚ ਬਹੁਤ ਠੰਡਕ ਹੁੰਦੀ ਹੈ, ਠੰਡਾ ਤਰਲ ਪਦਾਰਥ, ਠੰਡਾ ਪਾਣੀ ਹੁੰਦਾ, ਜਿਹੜਾ ਕਿ ਜਮਾਉਣ ਵਾਲੇ ਤਾਪਮਾਨ ਤੋਂ ਵੀ ਬਹੁਤ ਥੱਲੇ ਦਾ ਤਰਲ ਪਾਣੀ ਹੁੰਦਾ। ਇਹ ਕਣ ਬਰਫ਼ ਦੇ ਕ੍ਰਿਸਟਲ ਬਣਾਉਣ ਲਈ ਇੱਕ ਆਧਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ ਤੇ cloud seeding ਵਾਲੇ ਏਜੰਟਾਂ ਨੂੰ ਹਵਾਈ ਜਹਾਜ਼ਾਂ ਜਾਂ ਜ਼ਮੀਨ ਦੇ ਉੱਤੇ ਹੀ ਜਨਰੇਟਰਾਂ ਰਾਹੀਂ ਅੱਗੇ ਫੈਲਾਇਆ ਜਾਂਦਾ ਬੱਦਲਾਂ ਦੇ ਵਿੱਚ। ਪਹਾੜੀ ਇਲਾਕਿਆਂ ਦੇ ਵਿੱਚ ਮਸ਼ੀਨਾਂ ਨੂੰ ਪਹਾੜੀ ਚੋਟੀਆਂ ਤੇ ਲਿਜਾਇਆ ਜਾਂਦਾ ਤਾਂ ਕਿ ਇਹ ਜਿਹੜੇ ਰਸਾਇਣ ਨੇ ਉਹਨਾਂ ਨੂੰ ਬੱਦਲਾਂ ਦੇ ਵਿੱਚ ਛੱਡਿਆ ਜਾ ਸਕੇ।